ਭਾਜੀ ਆ, ਇਹਨਾਂ ਵੱਲੋਂ ਅੱਜ ਸੇਵਾ ਕੀਤੀ ਜਾ ਰਹੀ ਹੈ ਦੀ ਬੋਵੀ ਰਠੌਰ ਦੀ। ਪੈਸੇ ਭਾਵੇਂ ਬੋਵੀ ਨੇ ਦੇਣੇ ਨੇ, ਆਰਡਰ ਭਾਜੀ ਕਰ ਰਹੇ ਨੇ ਜੀ। ਸੋ ਅਸੀਂ ਚੱਲੇ ਸੀਗੇ ਇੱਥੋਂ ਬਾਬਾ ਜੀ ਦੇ ਦਰਸ਼ਨ ਕਰਕੇ, ਹੁਣ ਅੱਗੇ ਚੱਲੇ ਆ ਨੈਣਾ ਦੇਵੀ ਤੇ ਤੁਹਾਨੂੰ ਅੱਗੇ ਤੇ ਦੱਸਣੇ ਕਿਵੇਂ ਲੱਗਾ ਬੋਵੀ।
ਬਹੁਤ ਵਧੀਆ, ਬਹੁਤ ਦਰਸ਼ਨ ਹੋ ਗਏ ਮਾਲਕ ਦੇ।
ਬਾਬਾ ਜੀ ਦੇ ਦਰਸ਼ਨ ਕਰਕੇ। ਹੁਣ ਅਸੀਂ ਜਾ ਰਹੇ ਹਾਂ ਜੀ ਬਾਬਾ ਜੀ ਦੇ ਲੈਣ ਗਏ ਨੇ ਬਾਈਕ, ਆ ਰਹੇ ਨੇ ਮੋਟਰਸਾਈਕਲ ਲੈ ਕੇ। ਸੋ ਮਿਲਦੇ ਹਾਂ ਜੀ ਅੱਗੇ ਬਲੌਗ ਦੇ ਵਿੱਚ, ਨੈਣਾ ਦੇਵੀ ਮਾਂ ਦੇ ਦਰਸ਼ਨ ਕਰਾਉਂਦੇ ਹਾਂ ਤਾਂ।
ਪਹਿਲੇ ਤਾਂ ਕੱਲਾ ਆਪਣੀ, ਪਹਿਲੇ ਤਾਂ ਆਪਣੀ।
ਸੋ ਅਸੀਂ ਬਾਬਾ ਵਡਭਾਗ ਸਿੰਘ ਜੀ ਦੇ ਡੇਰੇ ਤੋਂ ਚੱਲ ਪਏ ਸੀਗੇ ਤੇ ਅਨੰਦਪੁਰ ਸਾਹਿਬ ਪਹੁੰਚਣ ਵਾਲੇ ਆ ਤੇ ਰਸਤੇ ਦੇ ਵਿੱਚ ਲੱਗ ਗਈ ਏ ਭੁੱਖ।
ਫੋਨ ਕੇ ਲਗਾ ਲੈ ਕੈਮਰਾ ਘੁਮਾਣਾ ਆਪਣਾ।
ਭੁੱਖ ਲੱਗੀ ਏ ਇਹਨੂੰ, ਜਿਹਨੂੰ ਸਾਰੇ ਰਸਤੇ ਭੁੱਖ ਲੱਗਦੀ ਏ। ਤੇ ਇਹ ਆਪਣਾ ਹਾਂ
ਭੁੱਖ ਨਹੀਂ ਲੱਗਦੀ ਕਿਸੇ ਨੂੰ? ਲੱਗਦੀ ਆ ਨਾ।
ਆਂਦਰਾ ਮਰਦੀ।
ਤੇ ਆਰਡਰ ਆਰਡਰ ਕੌਣ ਕਰਦਾ?
ਤੇ ਆਰਡਰ ਕਰ ਰਹੇ ਨੇ ਸਾਡੇ ਭਾਜੀ ਆ, ਇਹਨਾਂ ਵੱਲੋਂ ਅੱਜ ਸੇਵਾ ਕੀਤੀ ਜਾ ਰਹੀ ਹੈ ਦੀ ਬੋਵੀ ਰਠੌਰ ਦੀ। ਪੈਸੇ ਭਾਵੇਂ ਬੋਵੀ ਨੇ ਦੇਣੇ ਨੇ, ਆਰਡਰ ਭਾਜੀ ਕਰ ਰਹੇ ਨੇ ਨਾ ਭਾਜੀ।
ਹੋਰ ਰੋਟੀ ਕਿਹੜੀ ਬੋਲੀ ਤੈਨੇ ਇਸਕੋ?
ਰੋਟੀ ਪਲੇਨ ਬੋਲੀ ਹੈ।
ਨਹੀਂ ਕਹਿ ਜਿਹਨੂੰ ਵਧੀਆ ਲੱਗੇ ਵੀਡੀਓ।
ਸ- ਆਪਣੇ ਤਿੰਨਾਂ ਜੋਗੇ ਪਲੇਨ ਤੇ ਉਹਦੇ ਜੋਗੇ ਬਟਰ ਰੋਟੀ।
ਹੂੰ, ਕੀ ਬਾਤ ਹੈ ਬਈ।
ਨਹੀਂ, ਬਟਰ ਰੋਟੀ ਖਾਂਦਾ ਨਾ।
ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੇ ਬਾਅਦ ਚੋਂ, ਉਹ ਦਸ ਦਸ ਰੁਪਏ ਸੈਂਡ ਕਰਦੇ।
ਹਾਂ, ਇਹ ਰੌਣਕ ਢਾਬੇ ਤੇ, ਤੇ ਤੁਸੀਂ ਵੀ ਆਓ ਤੇ ਇੱਥੋਂ ਖਾ ਕੇ ਜਾਓ। ਅਜੇ ਅਸੀਂ ਟੇਸਟ ਕਰਨਾ ਹੈ, ਬਾਕੀ ਵੇਖਦੇ ਆ ਕਿ ਕਿਹੋ ਜਿਹਾ ਖਾਣਾ ਹੈ ਬਾਈਆਂ ਦਾ। ਵਧੀਆ ਹੀ ਹੋਏਗਾ, ਆਪ ਵੀ ਲੱਗੇ ਹੋਏ ਵੀਰ ਖਾਣ ਵਾਸਤੇ। ਹਾਂ, ਖੁਸ਼ ਹੈ ਮੁੰਡਾ। ਇਹ ਲੋ ਜੀ, ਪਨੀਰ ਲੱਗ ਗਿਆ ਸਲਾਦ ਦੇ ਉੱਪਰ ਨਿੰਬੂ ਨਿਚੋੜ ਨਿਚੋੜ ਕੇ, ਤੇ ਹੁਣ ਅਸੀਂ ਖਾਵਾਂਗੇ ਰੋਟੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਇਜਾਜ਼ਤ ਕਿ ਨਹੀਂ ਭਾਜੀ?
ਬਿਲਕੁਲ।
ਪੈਸੇ ਵੀ ਵੀਰ ਨੇ ਹੀ ਦੇਣੇ ਨੇ, ਦੇਣੇ ਨੇ ਕਿ ਨਹੀਂ?
ਬੋਬੀ ਵੀਰ ਨੇ, ਬੋਬੀ ਵੀਰੇ ਨੇ।
ਸੈਂਡ ਸੈਂਡ ਕਰਨਗੇ ਲੋਕ ਜਿਹੜੇ ਦੇਖ।
ਚੁੱਕ ਲੈ ਪਲੇਟ। ਖਾਣ ਤੋਂ ਬਾਅਦ ਪਨੀਰ ਨਾਲ ਬੋਵੀ ਰੱਜ ਗਿਆ ਤੇ ਹੁਣ ਅਸੀਂ ਜਾ ਰਹੇ ਹਾਂ ਨੈਣਾ ਦੇਵੀ। ਉਹ ਦੇਖੋ ਸਾਹਮਣੇ ਪਹਾੜੀ ਦੇ ਉੱਪਰ ਦਰਬਾਰ ਦਰਸ਼ਨ ਹੋ ਰਹੇ ਨੇ ਤੇ ਅਸੀਂ ਹੁਣ ਉੱਥੇ ਪਹੁੰਚਣਾ ਹੈ ਤੇ ਤੁਹਾਨੂੰ ਪਹੁੰਚ ਕੇ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਉਹ ਸਾਹਮਣੇ ਮਾਂ ਨੈਣਾ ਦੇਵੀ ਦੇ ਦਰਸ਼ਨ।
ਅਸੀਂ ਆਉਂਦਿਆਂ ਗਏ ਮਾਂ ਨੈਣਾ ਦੇਵੀ ਬਾਬਾ ਵਡਭਾਗ ਸਿੰਘ ਜੀ ਤੋਂ ਆਉਂਦਿਆਂ ਰਸਤੇ ਤੋਂ ਅਨੰਦਪੁਰ ਸਾਹਿਬ ਤੋਂ ਪਹਿਲਾਂ ਤੁਹਾਡੇ ਖੱਬੇ ਹੱਥ ਨੂੰ ਨੈਣਾ ਦੇਵੀ ਦਰਬਾਰ ਜਾਣ ਦਾ ਰਸਤਾ ਮੁੜਦਾ ਹੈ। ਅਤੇ ਦੇਖੋ ਜੀ, ਬਹੁਤ ਹੀ ਸੁੰਦਰ ਸੁੰਦਰ ਪਹਾੜੀਆਂ ਅਤੇ ਮਾਂ ਨੈਣਾ ਦੇਵੀ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਅੱਗੇ ਜਾ ਕੇ। ਵੀਡੀਓ ਐਂਡ ਤੱਕ ਦੇਖਿਓ।
ਆ ਦੇਖੋ ਜੀ ਵਿਊ। ਇਹ ਅਸੀਂ ਲਾਇਆ ਮੋਟਰਸਾਈਕਲ, ਬਾਈਕ, ਤੇ ਇੱਥੋਂ ਹੁਣ ਜਾਵਾਂਗੇ ਅਸੀਂ ਪੈਦਲ ਯਾਤਰਾ ਮਾਤਾ ਜੀ ਦੇ। ਅਸੀਂ ਪੂਰਾ ਉੱਪਰ ਤੱਕ ਆ ਗਏ ਹਾਂ, ਜਿੱਥੇ ਥੱਲੇ ਪਾਰਕਿੰਗ ਹੈ ਉਹਨੂੰ ਛੱਡ ਕੇ ਉੱਪਰ।
ना ना, देखेंगे एक बार फिर कोशिश कर।
ਹੁਣ ਵਿਖਾ ਰਹੇ ਹਾਂ ਤੁਹਾਨੂੰ ਵਿਊ, ਦੇਖੋ। ਪੁੱਛਿਆ ਕਿਸੇ ਨੂੰ ਇੱਧਰੋਂ ਨਾ ਜਾਣਾ ਪਏ।